ਸੈਂਟਰ ਹਲਕਾ ਜਿਹੜਾ ਸ਼ੀਸ਼ੇ ਵਾਂਗ ਸਾਫ਼ ਹੋਏ ਔਰ ਜਿਹੜੇ ਬਹੁਤ ਪੁਰਾਣੇ ਢੇਰ ਵੀ ਲੱਗੇ ਨੇ ਗੰਦਗੀ ਦੇ, ਪਰਮਾਨੈਂਟ ਜਿਹੜੇ ਬਣ ਗਏ ਨੇ, ਉਹਨਾਂ ਨੂੰ ਵੀ ਉੱਥੋਂ ਚੁਕਾਵਾਂਗੇ। ਲੋਕਾਂ ਦੇ ਵਿਸ਼ਵਾਸ ਦੇ ਉੱਤੇ ਪੂਰਾ ਉਤਰਦਿਆਂ ਹੋਇਆਂ ਅੱਜ ਜਿਹੜਾ ਅਸੀਂ ਇਹ ਅਭਿਆਨ ਸ਼ੁਰੂ ਕੀਤਾ ਔਰ ਅਸੀਂ ਹੁਣ ਉਹ ਨਸ਼ੇ ਤਸਕਰ ਜਿਹੜੇ ਆ, ਜਿਨ੍ਹਾਂ ਨੇ ਪਾਪ ਦੀ ਕਮਾਈ ਕਰਕੇ ਵੱਡੇ ਵੱਡੇ ਮਹਿਲ ਬਣਾਏ, ਉਹ ਅਸੀਂ ਤੋੜਦੇ ਪਏ ਆ। ਹੁਣ ਅਸੀਂ ਇਹ ਜਿਹੜਾ ਨਵਾਂ ਅਭਿਆਨ ਸ਼ੁਰੂ ਕੀਤਾ, ਇਹ ਵੀ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ amritsar ਸ਼ਹਿਰ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜਾ ਅਸੀਂ 117 ਦੀਆਂ 17 ਵਿਧਾਨ ਸਭਾ ਦੇ ਵਿੱਚ ਇਹ ਸਫਾਈ ਅਭਿਆਨ ਚਲਾਵਾਂਗੇ।
ਅੱਜ ਜਲਿਆਂਵਾਲੇ ਬਾਗ ਤੋਂ ਸ਼ੁਰੂ ਕੀਤਾ ਹੈ, ਹਰਿਮੰਦਰ ਸਾਹਿਬ ਦੇ ਅੱਗੋਂ ਦੀ ਹੁੰਦੇ ਹੋਏ ਆਲੂ ਵਾਲੇ ਕਟਰੇ ਤੱਕ ਵਾਪਸ ਆਉਣਗੇ ਡਾਕਟਰ ਸਾਹਿਬ ਆਪ।
ਅੱਜ ਮੈਨੂੰ ਇਹ ਦੱਸਣ 'ਚ ਬੜਾ ਗਰਵ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਔਰ ਸ਼ਹੀਦਾਂ ਦੀ ਧਰਤੀ amritsar ਸਾਹਿਬ ਦੇ ਵਿਖੇ ਅੱਜ ਅਸੀਂ ਇੱਕ ਬਹੁਤ ਅਹਿਮ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ, ਉਹ ਹੈ ਸਫਾਈ ਅਭਿਆਨ। ਇਹ ਸਫਾਈ ਅਭਿਆਨ ਜਿਹੜਾ ਅੱਜ ਅਸੀਂ ਬੜਾ ਹੀ ਇਤਿਹਾਸਿਕ ਜਗ੍ਹਾ ਜਲਿਆਂਵਾਲਾ ਬਾਗ ਤੋਂ ਸ਼ੁਰੂ ਕਰਕੇ ਅਸੀਂ ਹਰਿਮੰਦਰ ਸਾਹਿਬ ਹੁੰਦੇ ਹੋਏ ਉਸ ਸਾਈਡ ਤੋਂ ਕਟਰਾ ਆਹਲੂਵਾਲੀਆ ਦੇ ਵਿੱਚੋਂ ਸਾਰਾ ਜਿਹੜਾ ਕਿ ਬਹੁਤ ਇਤਿਹਾਸਿਕ ਜਗ੍ਹਾ ਹੈ amritsar ਸ਼ਹਿਰ ਦੀ, ਔਰ ਇੱਥੇ ਤੁਸੀਂ ਜਾਣਦੇ ਹੀ ਹੋ ਕਿ ਰੋਜ਼ ਲੱਖਾਂ ਸ਼ਰਧਾਲੂ ਜਿਹੜੇ ਨੇ ਉਹ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਂਦੇ ਨੇ। ਸੋ ਇਹ ਅਭਿਆਨ ਜਿਹੜਾ ਅੱਜ ਅਸੀਂ ਸ਼ੁਰੂ ਕੀਤਾ ਔਰ ਸ਼ਾਮ ਨੂੰ ਰੋਜ਼ 5 ਵਜੇ, ਹੈ ਨਹੀਂ ਅੱਜ ਹੀ ਹੈ ਸਿਰਫ, ਡੇਲੀ ਅਸੀਂ ਜਿਹੜੀ ਹੈ ਆਪਣੇ ਸੈਂਟਰ ਹਲਕੇ ਦੀ ਹਰ ਸੜਕ ਨੂੰ ਜਿਹੜਾ ਖੁਦ ਸਫਾਈ ਸੇਵਕਾਂ ਦੇ ਨਾਲ, ਸੈਨੇਟਰੀ ਇੰਸਪੈਕਟਰ ਨੂੰ ਨਾਲ ਲੈ ਕੇ, ਹੈਲਥ ਅਫਸਰ ਨੂੰ ਨਾਲ ਲੈ ਕੇ ਅਸੀਂ ਇਹ ਗੱਲ ਇਨਸ਼ੋਰ ਕਰਾਂਗੇ ਕਿ amritsar ਦਾ ਸੈਂਟਰ ਹਲਕਾ ਜਿਹੜਾ ਸ਼ੀਸ਼ੇ ਵਾਂਗ ਸਾਫ਼ ਹੋਏ ਔਰ ਜਿਹੜੇ ਬਹੁਤ ਪੁਰਾਣੇ ਢੇਰ ਵੀ ਲੱਗੇ ਨੇ ਗੰਦਗੀ ਦੇ, ਪਰਮਾਨੈਂਟ ਜਿਹੜੇ ਬਣ ਗਏ ਨੇ, ਉਹਨਾਂ ਨੂੰ ਵੀ ਉੱਥੋਂ ਚੁਕਾਵਾਂਗੇ। ਔਰ ਇਸ ਗੱਲ ਦਾ ਮੈਂ ਵਿਸ਼ਵਾਸ ਦਿਵਾਨਾ ਕਿ ਜਿੱਥੋਂ ਤੱਕ ਸਫਾਈ ਦਾ ਤਲਕ ਹੈ, ਇੱਕ ਨੰਬਰ ਤੇ ਸਫਾਈ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ। ਔਰ ਅਸੀਂ ਖੁਦ ਸੇਵਾਦਾਰ ਬਣ ਕੇ, ਮੇਰੇ ਨਾਲ ਮੇਰੀ ਪਾਰਟੀ ਦੇ ਡਿਪਟੀ ਮੇਅਰ ਸਾਡੇ ਤਰਨਦੀਪ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਕੈਂਡੀ ਕਹਿੰਦੇ ਆ, ਉਹ ਵੀ ਆਏ ਨੇ ਅੱਜ ਇੱਥੇ। ਇਸ ਵਾਰਡ ਦੇ ਕੌਂਸਲਰ ਜਰਨੈਲ ਢੋਟ ਜੀ ਔਰ ਵਾਰਡ ਨੰਬਰ 57 56 ਦੇ ਕੌਂਸਲਰ ਵਿੱਕੀ ਦੱਤਾ ਜੀ ਵੀ ਮੇਰੇ ਨਾਲ ਇੱਥੇ ਅਸੀਂ ਔਰ ਸਾਰੇ ਸਾਡੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਜਿਹਨੂੰ ਜਿਹਨੂੰ ਵੀ ਪਤਾ ਲੱਗਾ ਕਿ ਅਸੀਂ ਅੱਜ ਜਿਹੜੀ ਮੁਹਿੰਮ ਸ਼ੁਰੂ ਕਰ ਰਹੇ ਹਾਂ, ਬੜੇ ਚਾਵਾਂ ਦੇ ਨਾਲ, ਬੜੇ ਮੁਹੱਬਤ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਜਿਹੜਾ ਅਸੀਂ ਬੜੀ ਸ਼ਰਧਾ ਦੇ ਨਾਲ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਡੇ 1 ਤੋਂ ਇਹ ਚਾਹੁੰਦੇ ਸੀ ਕਿ ਇਹ ਜਿਹੜਾ ਪਵਿੱਤਰ ਸ਼ਹਿਰ ਹੈ, ਇਹ ਸਾਫ਼ ਸੁਥਰਾ ਹੋਣਾ ਚਾਹੀਦਾ। ਧੰਨਵਾਦ ਜੀ।
ਨਸ਼ਾ ਬੀਤੇ ਦਿਨ ਰਿਸ਼ਵਤਖੋਰੀ ਨੂੰ ਲੈ ਕੇ ਵਿਜੀਲੈਂਸ ਦੇ ਜਿਹੜੇ ਪਰਿਵਾਰ, ਉਹਨਾਂ ਨੂੰ ਵੀ ਸਸਪੈਂਡ ਕੀਤਾ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਰਕਾਰ ਨੇ ਜੋ ਜੋ ਵਾਅਦੇ ਕੀਤੇ ਸੀਗੇ, ਅਸੀਂ ਇੱਕ ਨਾਰਾ ਦਿੱਤਾ ਸੀਗਾ 2022 ਚ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਸੋ ਲੋਕਾਂ ਨੇ ਸਾਨੂੰ ਬਹੁਤ ਵੱਡਾ ਮੈਂਡੇਟ ਦਿੱਤਾ, ਬੜਾ ਵੱਡਾ ਹੁੰਗਾਰਾ ਦਿੱਤਾ। 92 MLA ਸਾਡੇ ਜਿਤਾ ਕੇ ਜਿਹੜੇ ਆ ਵਿਧਾਨ ਸਭਾ 'ਚ ਭੇਜੇ। ਇੱਕ ਬੜੀ ਸਟਰੋਂਗ ਗਵਰਨਮੈਂਟ ਜਿਹੜੀ ਉਹਨਾਂ ਨੇ ਸਾਨੂੰ ਦਿੱਤੀ। ਸੋ ਲੋਕਾਂ ਦੇ ਵਿਸ਼ਵਾਸ ਦੇ ਉੱਤੇ ਪੂਰਾ ਉਤਰਦਿਆਂ ਹੋਇਆਂ ਅੱਜ ਜਿਹੜਾ ਅਸੀਂ ਇਹ ਅਭਿਆਨ ਸ਼ੁਰੂ ਕੀਤਾ। ਔਰ ਜਿੱਥੋਂ ਤੱਕ ਗੱਲ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਬਹੁਤ ਵਧੀਆ ਉਪਰਾਲਾ ਜਿਹੜਾ ਸਰਕਾਰ ਕਰ ਰਹੀ ਹੈ। ਔਰ ਤੁਸੀਂ ਜਾਣਦੇ ਹੋ ਕਿ ਇਹ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਆਇਆ ਸੀਗਾ, ਇਹਨੂੰ ਲੈ ਕੇ ਆਉਣ ਵਾਲੀਆਂ ਕਿਹੜੀਆਂ ਸਰਕਾਰਾਂ ਸੀਗੀਆਂ, ਉਹ ਵੀ ਤੁਸੀਂ ਭਲੀ ਭਾਂਤੀ ਜਾਣਦੇ ਹੋ, ਲੋਕ ਵੀ ਜਾਣਦੇ ਆ। ਅੱਜ ਤੋਂ ਪਹਿਲਾਂ ਜਿਹੜੀਆਂ ਪਹਿਲੀਆਂ ਸਰਕਾਰਾਂ ਸੀਗੀਆਂ, 2022 ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਹੋਈਆਂ, ਉਹਨਾਂ ਨੇ ਨਸ਼ਾ ਤਸਕਰਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਦੀ ਬੈਕ ਸਪੋਰਟ ਕੀਤੀ, ਉਹਨਾਂ ਦੀ ਹਰ ਤਰ੍ਹਾਂ ਦੀ ਸਪੋਰਟ ਕੀਤੀ। ਪਰ ਮਗਰ ਜਦੋਂ ਦੀ ਇਹ ਸਰਕਾਰ ਆਈ ਹੈ, ਅਸੀਂ ਹੁਣ ਉਹ ਨਸ਼ੇ ਤਸਕਰ ਜਿਹੜੇ ਆ, ਜਿਨ੍ਹਾਂ ਨੇ ਪਾਪ ਦੀ ਕਮਾਈ ਕਰਕੇ ਵੱਡੇ ਵੱਡੇ ਮਹਿਲ ਬਣਾਏ, ਉਹ ਅਸੀਂ ਤੋੜਦੇ ਪਏ ਆ। ਸਾਡੀ ਮਾਨ ਸਰਕਾਰ ਤੋੜਦੀ ਪਈ ਹੈ ਔਰ ਪ੍ਰਸ਼ਾਸਨ ਵੀ ਬਹੁਤ ਸਟ੍ਰਿਕਟ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਕਿਤੇ ਵੀ ਤੁਹਾਨੂੰ ਕਿਸੇ ਨਸ਼ਾ ਤਸਕਰ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਤੁਸੀਂ ਸਾਡੇ ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਔਰ ਉਹਦੇ ਬਾਅਦ ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹਦੇ ਲਈ ਮੈਂ ਆਪਣੀ ਪਾਰਟੀ ਦੇ, ਸਾਡੇ ਦੇਸ਼ ਦੇ ਵਿੱਚ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਉਣ ਵਾਲੇ ਮਨੀਸ਼ ਸਿਸੋਦੀਆ ਜੀ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਵਾਕਈ, ਤੁਸੀਂ ਜਾ ਕੇ ਕਿਧਰੇ ਦੇਖੋ ਸਰਕਾਰੀ ਸਕੂਲ ਤੁਹਾਡਾ, ਕੱਲ੍ਹ ਮੈਂ ਸੁਣ ਰਿਹਾ ਸੀ ਇੱਕ ਜਗ੍ਹਾ ਦੇ ਉੱਤੇ ਸਕੂਲ ਦੇ ਪ੍ਰਿੰਸੀਪਲ ਮੈਡਮ ਜਿਹੜੇ ਨੇ ਉਹ ਦੱਸ ਰਹੇ ਸੀਗੇ ਕਿ ਮੈਂ ਆਪਣੇ ਬੱਚਿਆਂ ਨੂੰ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਉਠਾ ਕੇ ਆਪਣੇ ਸਕੂਲ 'ਚ ਲੈ ਆਉਂਦੇ ਨੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਕਾਇਆ ਕਲਪ ਹੋ ਗਈ ਹੈ, ਚਾਹੇ ਉਹ ਕੰਪਿਊਟਰ ਲੈਬਸ ਨੇ, ਚਾਹੇ ਉਹ ਸਾਇੰਸ ਲੈਬਸ ਨੇ, ਚਾਹੇ ਉਹ ਜਿੰਨਾ ਵੀ ਇਨਫਰਾਸਟ੍ਰਕਚਰ ਹੈ, ਉਹ ਬਹੁਤ ਏ ਕਲਾਸ ਹੋ ਗਿਆ। ਪੜ੍ਹਾਈ ਦਾ ਮਿਆਰ ਜਿਹੜਾ ਬਹੁਤ ਉੱਪਰ ਚੁੱਕਿਆ ਗਿਆ ਔਰ 100% ਰਿਜ਼ਲਟਸ ਜਿਹੜੇ ਨੇ ਉਹ ਆ ਰਹੇ ਨੇ। ਸੋ ਸਿੱਖਿਆ ਕ੍ਰਾਂਤੀ ਵੀ ਆਪਣੀ ਚਰਮ ਸੀਮਾ ਤੇ ਆ। ਔਰ ਹੁਣ ਅਸੀਂ ਇਹ ਜਿਹੜਾ ਨਵਾਂ ਅਭਿਆਨ ਸ਼ੁਰੂ ਕੀਤਾ। ਇਹ ਵੀ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ amritsar ਸ਼ਹਿਰ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਹੜਾ ਅਸੀਂ 117 ਦੀਆਂ 17 ਵਿਧਾਨ ਸਭਾ ਦੇ ਵਿੱਚ ਇਹ ਸਫਾਈ ਅਭਿਆਨ ਚਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਆਸ਼ੀਰਵਾਦ ਸਦਕਾ ਉਹਨਾਂ ਦੇ ਦਰਬਾਰ ਤੇ ਆਉਣ ਵਾਲੀਆਂ ਸੰਗਤਾਂ ਦੀ ਆਸ਼ੀਰਵਾਦ ਲੈਣ ਲਈ ਸਾਡੇ ਬਹੁਤ ਹੀ ਸਤਿਕਾਰਯੋਗ MLA doctor Ajay Gupta ਜੀ ਨੇ ਇਹ ਉਪਰਾਲਾ ਸ਼ੁਰੂ ਕੀਤਾ, ਕਿਉਂਕਿ ਇੱਥੇ ਤਿੰਨ ਟਾਈਮ ਸੇਵਾ ਹੁੰਦੀ ਹੈ ਸਫਾਈ ਦੀ, ਪਰ ਫਿਰ ਵੀ ਸੰਗਤ ਦਾ ਜ਼ਿਆਦਾ ਆਵਾਗਮਨ ਹੋਣ ਕਰਕੇ ਉਹਨਾਂ ਦੀ ਤਸੱਲੀ ਨਹੀਂ। ਇਸ ਕਰਕੇ ਅੱਜ ਉਹ ਆਪ ਵੇਖਣ ਆਏ ਨੇ ਕਿ ਕੀ ਇੱਥੇ ਜ਼ਰੂਰਤ ਹੈ, ਕੀ ਆਪਾਂ ਕਰ ਸਕਦੇ ਹਾਂ। ਇਹਨਾਂ ਨੇ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਕਿ ਜੋ ਦਰਬਾਰ ਸਾਹਿਬ ਦੇ ਨੇੜੇ ਜਿੰਨੇ ਰਸਤੇ ਸਾਰਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਫ਼ ਕੀਤਾ ਜਾਵੇ, ਤਾਂ ਕਿ ਜੋ ਸ਼ਰਧਾਲੂ ਆਉਂਦੇ ਨੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕੋਈ ਮੁਸ਼ਕਲ ਨਾ ਆਵੇ। ਇਹ ਇਲਾਕਾ ਸਾਰਾ ਕਮਰਸ਼ੀਅਲ ਹੋਣ ਕਰਕੇ ਔਰ ਸੰਗਤ ਦੇ ਜ਼ਿਆਦਾ ਹੋਣ ਕਰਕੇ ਇੱਥੇ ਸੇਵਾ ਦੀ ਬਹੁਤ ਜ਼ਿਆਦਾ ਲੋੜ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਡਾਕਟਰ ਅਜੇ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਹਰਿਮੰਦਰ ਸਾਹਿਬ ਦੇ ਜਾਣ ਵਾਲੇ ਰਸਤੇ ਤੇ ਸੇਵਾ ਕਰੇਗੀ। ਤੇ ਅੱਜ ਜਲਿਆਂਵਾਲੇ ਬਾਗ ਤੋਂ ਸ਼ੁਰੂ ਕੀਤਾ ਹੈ। ਹਰਿਮੰਦਰ ਸਾਹਿਬ ਦੇ ਅੱਗੋਂ ਦੀ ਹੁੰਦੇ ਹੋਏ ਆਲੂ ਵਾਲੇ ਕਟਰੇ ਤੱਕ ਵਾਪਸ ਆਉਣਗੇ ਡਾਕਟਰ ਸਾਹਿਬ ਆਪ। ਬਾਕੀ ਰੋਜ਼ ਦੇ ਰੋਜ਼ ਇਹਦਾ ਰੋਸਟਰ ਬਣ ਗਿਆ, ਡੇ ਬਾਈ ਡੇ ਸੇਵਾ ਹੋਏਗੀ, ਡੇ ਬਾਈ ਡੇ ਸਾਰਾ ਸਿਸਟਮ ਚੱਲੇਗਾ। ਔਰ ਖਾਸ ਕਰਕੇ ਸੈਂਟਰਲ ਹਲਕੇ ਦੇ ਵਿੱਚ ਉਹਨਾਂ ਨੇ ਧਿਆਨ ਦੇਣਾ ਔਰ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਆਸ਼ੀਰਵਾਦ ਲੈਂਦੇ ਹੋਏ ਉਹਨਾਂ ਨੇ ਇਸ ਸਥਾਨ ਤੋਂ ਇਹਨੂੰ ਸ਼ੁਰੂ ਕੀਤਾ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਇਹੀ ਮੈਸੇਜ ਆ ਕਿ ਤੁਸੀਂ ਸਾਰੇ ਗੁਰੂ ਘਰ ਆਉਂਦੇ ਹੋ, ਗੁਰੂ ਘਰ ਦੇ ਕੋਲ ਰਹਿੰਦੇ ਹੋ, ਔਰ ਜੋ ਗੁਰੂ ਘਰ ਦੇ ਨੇੜੇ ਜਿੰਨੇ ਦੁਕਾਨਦਾਰ ਨੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀਆਂ ਦੁਕਾਨਾਂ ਦੇ ਬਾਹਰ ਖਲਾਰਾ ਨਾ ਪਾਓ। ਜਿੱਥੇ ਸੰਗਤ ਆਉਂਦੀ ਹੈ, ਸੰਗਤ ਨੂੰ ਸਾਫ਼ ਸੁਥਰਾ ਸਮਾਨ ਦਿਓ, ਸਾਫ਼ ਸੁਥਰਾ ਮਾਹੌਲ ਦਿਓ, ਤਾਂ ਕਿ ਜਿਹੜੀ ਸ਼ਰਧਾ ਨਾਲ ਉਹ ਗੁਰੂ ਘਰ ਨਤਮਸਤਕ ਹੋਣ ਆਉਂਦੇ ਨੇ ਉਹਨਾਂ ਦੀ ਸ਼ਰਧਾ ਨੂੰ ਠੇਸ ਨਾ ਪਹੁੰਚੇ। ਮੈਂ ਸਾਰੇ ਦੁਕਾਨਦਾਰਾਂ ਨੂੰ ਬੜੀ ਵਾਰ ਅਪੀਲ ਕੀਤੀ ਹੈ ਕਿ ਤੁਸੀਂ ਸੰਗਤ ਨੂੰ ਲੋਟੂ ਟੋਲੇ ਵਾਲਾ ਕੰਮ ਨਾ ਕਰੋ ਕਿ ਜਿਹੜਾ ਗੁਰੂ ਘਰ ਆਇਆ ਉਹ ਨਿਰਾਸ਼ ਹੋ ਕੇ ਜਾਵੇ। ਜਿਹੜਾ ਗੁਰੂ ਘਰ ਆਇਆ ਤੁਹਾਨੂੰ ਆਸ਼ੀਰਵਾਦ ਦੇ ਕੇ ਜਾਵੇ। ਕਿ ਹਰਿਮੰਦਰ ਸਾਹਿਬ ਦੇ ਬਾਹਰ ਜਿੰਨੇ ਦੁਕਾਨਦਾਰ ਨੇ, ਜਿੰਨੇ ਕਾਰੋਬਾਰੀ ਨੇ, ਬਹੁਤ ਵਧੀਆ ਸਹਿਯੋਗ ਕਰਦੇ ਨੇ। ਇੱਥੇ ਮੈਂ ਇਹਨਾਂ ਨੂੰ ਬੜੀ ਵਾਰੀ ਕਿਹਾ, ਰੌਲਾ ਬਹੁਤ ਪਾਉਂਦੇ ਨੇ, ਨਾਅਰੇ ਬੜੇ ਲਾਉਂਦੇ ਨੇ, ਕੁਲਫੀ ਕੁਲਫੀ ਕੁਲਫੀ, ਜੁੱਤੀਆਂ ਜੁੱਤੀਆਂ ਜੁੱਤੀਆਂ। ਮੈਂ ਉਹਨਾਂ ਦੇ ਬਹੁਤ ਖਿਲਾਫ ਹਾਂ, ਕਿਉਂਕਿ ਸਾਡੀ ਸਰਕਾਰ ਵੱਲੋਂ ਪੁਰਾਣਾ ਇੱਥੇ ਮਿਊਜ਼ਿਕ ਸਿਸਟਮ ਲੱਗਾ ਜਿਹਦੇ ਸ਼ਬਦ ਚੱਲ ਰਹੇ, ਤੁਸੀਂ ਸੁਣ ਰਹੇ ਹੋਣੇ ਵੀ। ਇਹ ਇੰਨਾ ਰੌਲਾ ਪਾਉਂਦੇ ਕਿ ਸ਼ਬਦ ਨਹੀਂ ਸੁਣਦੇ। ਹੁਣ ਇਸ ਕਰਕੇ ਇਹਨਾਂ ਨੂੰ ਅਸੀਂ ਵਾਰਨ ਵੀ ਕੀਤਾ, ਹੁਣ ਜੇ ਨਹੀਂ ਹਟਣਗੇ ਤੇ ਫਿਰ ਅੱਗੇ ਤੋਂ ਇਹਨਾਂ ਤੇ ਕਾਰਵਾਈ ਵੀ ਕਰਾਂਗੇ।
ਵਧੀਆ ਮੈਸੇਜ ਜਾਂਦਾ ਹੈ ਦੁਨੀਆ 'ਚ।
ਤੁਸੀਂ ਸੁਣਿਆ ਹੋਣਾ, ਹੁਣੇ MLA ਸਾਹਿਬ ਨੇ ਕਿਹਾ ਕਿ ਅਸੀਂ ਰੋਜ਼ ਹਾਜ਼ਰੀ ਲਵਾਵਾਂਗੇ। ਡਾਕਟਰ ਸਾਹਿਬ, ਡਾਕਟਰ ਅਜੇ ਗੁਪਤਾ ਦੀ ਟੀਮ ਵਿੱਚੋਂ ਕੋਈ ਨਾ ਕੋਈ ਰੋਜ਼ ਰਿਪਰੈਜ਼ੈਂਟੇਟਿਵ ਇੱਥੇ ਹਾਜ਼ਰ ਹੋਏਗਾ। ਜਦੋਂ ਆਪ ਫ੍ਰੀ ਹੋਣਗੇ, ਆਪ ਵੀ ਹੋਣਗੇ ਤੇ ਸੇਵਾ ਰੋਜ਼ ਚੱਲੇਗੀ।